Charno ਆਪਣੀ ਜ਼ਿੰਦਗੀ ਤਾਂ ਨਾ ਐਵੇਂ ਦੀ ਹੋਈ ਪਈ ਆ, ਹਰ ਕੋਈ ਬੈਂਗਣ ਵਾਂਗੂ ਪੁੜਥਾ ਬਣਾਉਣ ਨੂੰ ਹੀ ਫਿਰਦਾ,
ਸਹੀ ਗੱਲ ਹੈ ਭੈਣੇ, ਹਨਾ,
ਹਰ ਕੋਈ ਫਾਇਦਾ ਚੱਕਣ ਨੂੰ ਫਿਰਦਾ। ਹਾਂ,
ਗੱਲ ਤਾਂ ਤੇਰੀ ਸਹੀ ਆ।
ਸਾਨੂੰ ਕੁਝ ਨਹੀਂ ਸੁਣ ਰਿਹਾ,
ਅਸੀਂ ਆਪਣੇ ਕੰਮ 'ਚ ਬਿਜੀ ਆ।
ਹਲੇ ਸਾਡੀ ਭਾਂਡਿਆਂ ਤੇ ਡਿਊਟੀ ਲੱਗੀ ਹੋਈ ਆ। ਲੋ ਜੀ, ਅੱਜ ਸਾਡੀ ਫਿਲਮ ਦਾ ਹੋ ਗਿਆ ਐਂਡ, ਕਲਾਈਮੈਕਸ ਸ਼ੂਟ ਹੋ ਕੇ ਹਟਿਆ।
ਹਾਂਜੀ
ਆ ਵੀ ਫਿਲਮ ਦਾ ਹੀ ਸੀ ਨਾ।
ਹਾਂਜੀ, ਅੱਜ ਸਾਡਾ ਲਾਸਟ ਡੇ ਸੀਗਾ ਇਸ ਚੈਨਲ ਤੇ, ਤੇ ਜੋ
ਚੈਨਲ ਤੇ ਨਹੀਂ, ਇਸ ਫਿਲਮ ਦਾ।
ਫਿਲਮ ਦਾ ਹੀ ਚੈਨਲ ਤੇ ਲਾਸਟ ਦਿਨ ਨਹੀਂ।
ਹਾਂ, ਨਾ ਨਾ ਨਾ।
ਨਹੀਂ ਨਹੀਂ, ਹਾਂਜੀ, ਫਿਲਮ ਦਾ, ਸੌਰੀ ਗਲਤ ਬੋਲ ਗਈ।
ਤੇ ਅਸੀਂ ਹੁਣ ਪਾਰਟੀ ਕਰਕੇ ਹਟੇ ਆ, ਰੋਟੀ ਦੇ ਭਾਂਡੇ ਨੇ ਸਾਡੇ। ਹੋਰ ਬੋਲ, ਕੀ ਬੋਲਣਾ?
ਹੋਰ ਮੈਨੂੰ ਹਾਸੀ ਆ ਰਹੀ ਆ ਆਪਦੇ ਆਪ ਤੇ।
ਫਿਰ ਹੱਸ ਲੈ ਮਾੜਾ ਜਿਹਾ, ਮਾੜਾ ਇਹਦਾ ਕਲੋਜ਼ ਲਾਓ ਜੀ ਹਾਸੀ ਦਾ।
ਹੁਣ ਫੇਕ ਹਾਸੀ ਆ ਰਹੀ ਹੈ, ਪਹਿਲਾਂ ਸਹੀ ਆ ਰਹੀ ਸੀ।
ਹੋਰ ਮਾੜਾ ਜਿਹਾ ਖੁੱਲ ਕੇ ਹੱਸੋ, ਕਲੋਜ਼ ਲਾਓ।
ਨਹੀਂ ਨਹੀਂ, ਸਹੀ ਹਾਸੀ ਨਹੀਂ, ਬਸ ਗਰਮੀ ਬਹੁਤ ਆ, ਹੁਣ ਕੋਈ ਹਾਸੀ ਨਹੀਂ ਆਉਂਦੀ।
ਹਾਂ, ਚਲੋ ਦੋਸਤੋ, ਸਾਡੀ ਫਿਲਮ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ, ਠੀਕ ਹੈ? ਤੇ
ਹਾਂਜੀ, ਅਮਰੂ ਵਾਲੀ ਫਿਲਮ the and ਹੋ ਗਿਆ ਅੱਜ, ਲਾਸਟ ਪਾਰਟ ਸੀ ਇਹਦਾ ਸਾਰਾ।
ਬਾਕੀ
ਸੋ ਸਾਰਿਆਂ ਨੇ ਦੇਖਣੀ ਹੈ ਵੀਡੀਓ, ਲਾਈਕ ਵੀ ਕਰਨੀ ਹੈ, ਸ਼ੇਅਰ ਵੀ ਕਰਨੀ ਹੈ, ਵੀ ਚਰਨ ਨੂੰ ਨੈਗੇਟਿਵ ਕਮੈਂਟ ਨਾ ਕਰਿਓ, ਸਾਰੇ ਪੋਜ਼ਿਟਿਵ ਕਮੈਂਟ ਕਰਿਓ ਪਲੀਜ਼, ਹੱਥ ਜੋੜ ਕੇ ਬੇਨਤੀ ਆ, ਐਨੀ ਮਾੜੀ ਨਹੀਂ Charno.
ਇਹ ਕੁੜੀ ਸਾਡੀ ਬਹੁਤ ਵਧੀਆ, ਇਹ ਕਰੈਕਟਰ ਹੀ ਨੈਗੇਟਿਵ ਕਰ ਰਹੀ ਆ, ਕਿਉਂਕਿ ਇਹ ਵਧੀਆ ਨੈਗੇਟਿਵ ਰੋਲ ਨੂੰ ਐਨ ਪਰਫੈਕਟ ਨਿਭਾ ਲੈਂਦੀ ਆ, ਤਾਂ ਕਰਕੇ ਇਸ ਤੋਂ ਜ਼ਿਆਦਾ ਨੈਗੇਟਿਵ ਕਰੈਕਟਰ ਕਰਾਏ ਜਾਂਦੇ ਨੇ।
ਹਾਂਜੀ, ਕਿਉਂਕਿ ਜਿਸ ਤਰ੍ਹਾਂ ਦਾ ਫੇਸ ਹੋਊਗਾ ਉਸ ਤਰ੍ਹਾਂ ਦੀ ਇਹਨੂੰ ਕਰੈਕਟਰ ਦਿੱਤਾ ਜਾਊਗਾ, ਰਾਈਟ?
ਚੱਲੀਏ ਜੀ।
ਬਾਕੀ ਸ਼ਰੀਫ ਪੁਣੇ ਵਾਲਾ ਵੀ ਕਰ ਲੈਂਦੇ, ਬਹੁਤ ਫਿਲਮਾਂ ਨੇ ਜਿਹਦੇ ਵਿੱਚ ਮੈਂ ਵਧੀਆ ਦਿਖਾਈ ਗਈ ਹਾਂ, ਨਰਮ ਹਨਾ, ਭੋਲੀ, ਪਰ ਜ਼ਿਆਦਾਤਰ ਫਿਲਮਾਂ ਮੈਂ ਨੈਗੇਟਿਵ ਹੀ ਕੀਤੀਆਂ ਨੇ, ਜੋ ਕਿ ਤੁਸੀਂ ਦੇਖ ਹੀ ਰਹੇ ਹੋ। ਠੀਕ ਹੈ ਜੀ।
ਬਾਕੀ ਮੇਰੇ ਫੇਸ ਤੇ ਨਾ ਜਾਇਓ, ਮੈਂ ਭੋਲੀ ਭੋਲੀ ਕੋਈ ਨਹੀਂ ਹੈ।
ਹਾਂ ਸਹੀ ਗੱਲ ਹੈ, ਭੋਲੀ ਨਹੀਂ ਹੈਗੀ, ਬਹੁਤ ਭੈੜੀ ਆ।
ਚੱਲੀਏ, ਚੱਲ ਚੱਲੀਏ, ਭਾਂਡੇ ਮਾਂਜ ਗਿਆ ਜਾਂ ਦੂਜੇ ਘਰ ਵੀ ਜਾਣਾ ਹੁਣ।
ਚਲੋ ਜੀ ਭਾਂਡੇ ਸਾਫ਼, ਚਲੋ ਜੀ ਅਸੀਂ ਦੂਸਰੇ ਘਰੇ ਭਾਂਡੇ ਸਾਫ਼ ਕਰਨ ਜਾਂਦੇ ਆ।
ਪੰਜ ਸੱਤ ਘਰ ਸਾਂਭੇ ਹੋਏ ਨੇ ਅਸੀਂ, ਚੱਲ ਆ ਜਾ।
ਆ ਜਾ।
ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਦਾ ਸਾਡਾ ਪੂਰਾ ਵਲੌਗ, ਇਹਦੇ ਵਿੱਚ ਤੁਹਾਨੂੰ ਵੱਡੇ ਵੱਡੇ ਰਾਜ ਦੱਸਾਂਗੇ ਅਸੀਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅਮਨ ਤੋਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਬੇ ਸਾਰਿਆਂ ਨੂੰ। ਅੱਜ ਹੈਗਾ ਸਾਡਾ ਹਰਾਮੀ ਸੀਰੀਜ਼ the and ਵਾਲਾ ਪਾਰਟ, ਅੱਜ ਐਂਡ ਕਰ ਦੇਣਾ, ਕਲਾਈਮੈਕਸ ਅੱਜ। ਤੇ ਬਣਾਈ ਜਾਂਦੇ ਆ, ਅੱਧੀ ਕੁ ਬਣਾ ਲਈ, ਅੱਧੀ ਕੁ ਹਜੇ ਬਣਾਉਣੀ ਆ। ਸਾਡੇ ਰਾਈਟਰ ਸਾਹਿਬ ਬੈਠੇ ਨੇ, ਇਹ ਤੋਂ ਬਾਅਦ ਦੱਸਣਗੇ ਸੀਨ ਕਿਹੜੇ ਕਿਹੜੇ ਚਾਹੀਦੇ।
ਇਹ ਸਾਡੇ ਰਾਈਟਰ ਸਾਹਿਬ ਨੇ ਹਰਾਮੀ ਫਿਲਮ ਦੇ, Husan modgill।
Husan modgill।
ਦੇਖੋ ਬਾਬਿਓ, ਅੱਜ ਲਾਸਟ ਪਾਰਟ ਹੈ,
ਚਲੋ ਜੀ, ਅੱਜ ਰਵਾ ਦੇਣਾ ਸਾਰਿਆਂ ਨੂੰ,
ਹਸਾਵਾਂਗੇ।
ਇਮੋਸ਼ਨਲ ਕਰ ਦੇਣਾ।
ਅੱਜ ਇਮੋਸ਼ਨਲ ਕਰ ਦਾਂਗੇ ਤੁਹਾਨੂੰ।
ਹੁਸਨ, ਇਹ ਸਟੋਰੀ ਤੁਹਾਡੇ ਦਿਮਾਗ 'ਚ ਕਿੱਥੋਂ ਆਈ ਜਿਹੜੀ ਤੁਸੀਂ ਇਹ ਲਿਖੀ ਆ ਹਰਾਮੀ?
ਨਹੀਂ ਆਈ ਬਸ ਆਲੇ ਦੁਆਲੇ ਤੋਂ, ਜਦੋਂ ਆਪਾਂ ਦੇਖਦੇ ਹਾਂ ਵੀ ਕੋਈ ਬੰਦਾ ਕਿਸੇ ਨਾਲ ਧੱਕਾ ਕਰ ਰਿਹਾ, ਕਿਸੇ ਜਿੰਨਾ ਬੰਦਿਆਂ ਦੀ ਬੁੱਧੀ ਨਹੀਂ ਹੁੰਦੀ ਹੈਗੀ, ਮਤਲਬ ਵੀ ਕੁਦਰਤ ਵੱਲੋਂ ਥੋੜ੍ਹੇ ਜਿਹੇ ਉਹ ਹੁੰਦੇ ਆ ਘੱਟ ਦਿਮਾਗ ਵਾਲੇ, ਅਤੇ ਉਹਨਾਂ ਦਾ ਲੋਕ ਫਾਇਦਾ ਚੱਕ ਜਾਂਦੇ ਆ, ਉਹ ਸ਼ੋਸ਼ਣ ਕਰਦੇ ਆ।
ਓਕੇ। ਹੂੰ ਹੂੰ ਸ਼ੋਸ਼ਣ ਕਰਦੇ ਨੇ,
ਉਹ ਚੀਜ਼ ਦੇਖ ਕੇ ਕਹਾਣੀ ਲਿਖੀ।
ਨਸ਼ਾ ਖਵਾ ਕੇ ਕੰਮ ਲੈਂਦੇ ਨੇ ਉਹਨਾਂ ਤੋਂ।
ਹਾਂਜੀ ਹਾਂਜੀ, ਵੀ ਬਹੁਤ ਪਿੰਡਾਂ 'ਚ ਹੁੰਦਾ ਆਪਣੇ ਇਹ, ਲੋਕ ਦੇਖਣ ਨੂੰ ਮਿਲ ਹੀ ਜਾਂਦੇ ਨੇ, ਜਿਹੜੇ ਵੀ ਚਤਰ ਚਲਾਕ ਲੋਕ ਜੇ ਹੁੰਦੇ ਨੇ, ਉਹਨਾਂ ਦਾ ਫਾਇਦਾ ਚੱਕਦੇ।
ਹੁੰਦਾ। ਮਤਲਬ ਕੀ ਕਹਿਣਾ ਤੁਸੀਂ ਇਹ ਫਿਲਮ ਤਾਂ ਤੁਹਾਡੇ ਦਿਮਾਗ 'ਚ ਆਈ ਕਿ ਇਹਨੂੰ ਬਣਾ ਕੇ ਆਪਾਂ ਲੋਕਾਂ ਨੂੰ ਸਮਝਾਈਏ ਵੀ ਜੇ ਕਿਸੇ ਨਾਲ ਐਦਾਂ ਦਾ ਕੁਝ ਹੁੰਦਾ ਤਾਂ ਉਹਨੂੰ ਰੋਕੀਏ, ਅਵੇਅਰਨੈਸ ਲਈ।
ਅਵੇਅਰ ਕਰ ਸਕੀਏ ਵੀ ਲੋਕ, ਹਾਂ, ਤਾਂ ਉਹਨਾਂ ਨੂੰ ਰੋਕੋ ਹੈ ਨਾ, ਵੀ ਨਸ਼ਾ ਕਰਨ ਤੋਂ ਰੋਕੋ।
ਵੈਸੇ ਵੀ ਸਾਡੀ ਆਡੀਅੰਸ ਕਹਿੰਦੀ ਰਹਿੰਦੀ ਆ ਜੀ ਮੈਸੇਜ ਵਾਲੀ ਕੋਈ ਵੀਡੀਓ ਪਾਓ, ਮੈਸੇਜ ਵਾਲੀ ਵੀਡੀਓ ਪਾਓ।
ਇਹ 'ਚ ਮੈਸੇਜ ਇਹ ਨਹੀਂ ਬਈ, ਸਾਰੇ ਬਸ ਸਿੱਖਣ ਨੂੰ ਹੈ ਸਾਰਾ ਕੁਛ,
ਇਹਦੇ 'ਚ ਸਾਰੇ ਮੈਸੇਜ ਹੀ ਨੇ।
ਸਾਰੇ ਮੈਸੇਜ ਨੇ ਵਿੱਚ ਹੀ, ਇਹ 'ਚ ਵਿੱਚ ਹੀ ਟੈਕਸਟ ਮੈਸੇਜ ਨੇ, ਵਿੱਚ ਹੀ WhatsApp message ਨੇ, ਵਿੱਚ ਹੀ Telegram ਦੇ ਮੈਸੇਜ ਨੇ, ਵਿੱਚ ਹੀ Google Pay ਦੇ ਮੈਸੇਜ ਨੇ, ਸਾਰੇ ਮੈਸੇਜ ਦੇਖੋ।
ਸਾਰੇ ਇਹ 'ਚ ਪਾਤੇ।
ਬਾਕੀ ਰਹਿ ਗਏ ਤੁਹਾਡੇ ਮੈਸੇਜ, ਉਹ ਤੁਸੀਂ ਕਮੈਂਟਾਂ 'ਚ ਪਾਣੇ ਨੇ,
ਉਹ ਜ਼ਰੂਰ ਦੱਸਿਓ ਜਿਹੜੇ ਜਿਹੜੇ ਬੰਦੇ ਮੈਸੇਜ ਮੰਗਦੇ ਨੇ।
ਠੀਕ ਹੈ?
ਆਹ ਵੀਡੀਓ ਤੋਂ ਲੈ ਲਓ, 15 16 ਪਾਰਟ ਨੇ ਇਹ।
ਅਸੀਂ ਜਿਹੜੇ
ਦੇਖੋ ਪਹਿਲਾਂ ਜਿਹੜੀਆਂ ਹਾਸੀ ਵਾਲੀਆਂ ਵੀਡੀਓ ਨੇ, ਉਹ ਤੇ ਨਾ ਮੈਸੇਜ ਮੰਗਿਆ ਕਰੋ, ਉਹ 'ਚ ਕੋਈ ਮੈਸੇਜ ਨਹੀਂ ਹੁੰਦਾ, ਉਹਦਾ ਖੜਕਾ ਲੜਕੀ ਹੁੰਦਾ।
ਉਹਦੇ 'ਚ ਸਿਰਫ ਹੱਸਿਆ ਕਰੋ ਤੇ ਇਹਦੇ 'ਚ ਮੈਸੇਜ ਹੀ ਮੈਸੇਜ ਨੇ।
ਹਾਂ, ਇਹ 'ਚ ਮੈਸੇਜ ਦੇਖੋ ਜਿੰਨੇ ਮਰਜ਼ੀ ਮੈਸੇਜ ਹੀ ਮੈਸੇਜ ਨੇ।
ਹੁਣ ਦੇਖਦੇ ਹਾਂ ਤੁਹਾਡੇ ਵੱਲੋਂ ਕਿਹੜੇ ਮੈਸੇਜ ਆਉਂਦੇ ਨੇ ਸਾਨੂੰ। ਮੈਸੇਜ ਹੀ ਮੈਸੇਜ ਹੋਇਆ ਪਿਆ।
ਲਓ ਨਜ਼ਾਰੇ।
ਅੱਛਾ, ਉਹ ਸਾਡੇ ਕਰੈਕਟਰ ਬੈਠੇ ਨੇ ਜੀ, ਯੋਗਰਾਜ, Yuvraj,
ਉਹ ਸਾਡੀ ਦੂਜੀ ਹੀਰੋਇਨ ਆ ਸਾਡੀ
Yuvraj ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ।
Yuvraj ਜੀ।
ਡਾਕਟਰ ਸਾਹਿਬ ਅਮਨ ਜੀ ਨੇ ਮੌਕਾ ਦਿੱਤਾ ਮੈਨੂੰ Charno ਜੀ ਦਾ ਬॉयਫ੍ਰੈਂਡ ਬਣਨ ਦਾ, ਤੇ ਤੁਸੀਂ ਕਮੈਂਟਸ 'ਚ ਦੱਸ ਹੀ ਦਿੰਦੇ ਹੁੰਦੇ ਹੋ ਸਾਰਾ ਕੁਝ ਹੈ ਨਾ। ਬਾਕੀ Charno ਜੀ ਬੈਠੇ ਨੇ, ਤੁਹਾਨੂੰ ਸਾਰਾ ਕੁਝ ਉਹ ਦੱਸ ਦੇਣਗੇ।
ਆ ਜਾ Charno, ਅੱਗੇ ਨੂੰ ਆ ਜਾ ਮਾੜੀ ਜੀ।
Charno, ਕਿਵੇਂ Charno?
ਆਜੋ ਮੈਮ।
Yuvraj, ਜਿਹੜਾ ਤੁਹਾਡਾ ਕਰੈਕਟਰ ਦਿਖਾਇਆ ਜਾ ਰਿਹਾ ਇਸ ਫਿਲਮ 'ਚ, ਉਹ ਤੁਹਾਨੂੰ ਕਿਵੇਂ ਲੱਗ ਰਿਹਾ?
ਹਾਂਜੀ, ਸਹੀ ਹੈ ਜੀ। ਬਾਕੀ ਸਹੀ ਵੀ ਆ, ਗਲਤ ਵੀ ਆ।
ਲੋਕਾਂ ਨੂੰ ਸਹੀ ਨਹੀਂ ਲੱਗ ਰਿਹਾ।
ਲੋਕਾਂ ਨੂੰ ਸਹੀ ਨਹੀਂ ਲੱਗ ਰਿਹਾ, ਕਿਉਂਕਿ ਵਿਆਹ ਤੋਂ ਬਾਅਦ ਆਸ਼ਕੀ ਆ ਜਿਹੜੇ, ਉਹ ਥੋੜਾ ਜਿਹਾ ਨੈਗੇਟਿਵ ਪੁਆਇੰਟ ਆ ਰਿਹਾ।
ਨਹੀਂ ਨਹੀਂ, ਜਿਨ੍ਹਾਂ ਨੂੰ ਪਤਾ ਵੀ ਇਹ ਇੱਕ ਐਕਟ ਹੈ ਨਾ, ਵੀਡੀਓ, ਉਹ ਤਾਂ ਸਮਝਦੇ ਨੇ।
ਬਾਕੀ ਹਾਂ,
ਬਾਕੀ ਜਿਹੜੇ ਨੈਗੇਟਿਵ ਕਮੈਂਟ ਕਰਦੇ ਨੇ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ।
ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈਗੀ, ਅਸੀਂ ਆਪਦਾ ਕੰਮ ਕਰਦੇ ਹਾਂ, ਠੀਕ ਆ, ਆਰਟਿਸਟ ਆ।
ਐਕਚੁਅਲੀ ਪਤਾ ਕੀ ਆ, ਆਪਾਂ ਇੱਕ ਵੀਡੀਓ ਤੇ ਬਣਾ ਰਹੇ ਹਾਂ ਇਹ ਚੀਜ਼, ਪਰ ਲੋਕ ਉਸ ਨੂੰ ਨਾ ਥੋੜਾ ਜਿਹਾ ਇਮੋਸ਼ਨਲੀ ਜੁੜ ਕੇ
ਇਹਨਾਂ ਨੂੰ ਕੋਈ ਪਰਵਾਹ ਨਹੀਂ ਕਿਸੇ ਦੀ, ਇਹ ਬਾਬੇ ਇੱਕ ਦੂਜੇ ਨੂੰ ਪਿਆਰ ਕਰਦੇ ਨੇ।
ਹਾਂ, ਇਮੋਸ਼ਨਲੀ ਜੁੜ ਜਾਂਦੇ ਨੇ ਜੀ।
ਦੇਖਦੇ ਨੇ, ਸੋ ਉਹ ਫਿਰ ਆਪਣੀ ਜਿਹੜੇ ਵਿਊ ਨੇ ਆਪਾਂ ਨੂੰ ਦਿੰਦੇ ਨੇ।
ਹਾਂਜੀ,
ਤੇ ਇਹ ਸਾਡੀ ਮੁੱਕੋ, ਮੁੱਕੋ ਕੀ ਕਹਿਣਾ ਚਾਹੇਗੀ ਅੱਜ?
ਤੇ Charno ਜੀ, ਤੁਹਾਡਾ ਕਰੈਕਟਰ?
ਤੂੰ ਇਸ ਕਹਾਣੀ ਦੀ ਹੀਰੋਇਨ ਹੈ ਹਨਾ, ਤੇ ਤੈਂ
ਹਾਂਜੀ,
ਮੁੱਕੋ ਜੀ ਨੇ ਬਹੁਤ ਵਧੀਆ ਕੰਮ ਕੀਤਾ।
ਆ ਕੇ ਸੁਧਾਰ ਕਰਿਆ ਮੁੱਕੋ, ਆਪਣਾ ਆਮਰੂ ਨੂੰ ਨਸ਼ਿਆਂ ਚੋਂ ਕੱਢਿਆ।
ਮੇਰੀ ਡਿਊਟੀ ਲੱਗੀ ਹੋਈ ਆ ਇਸ 'ਚ।
ਅਮਰੂ ਨਾਲ ਵਿਆਹ ਕਰਾ ਲਿਆ, ਡਾਕਟਰ ਹੋ ਕੇ।
ਮੈਂ ਵੀ ਆਪਦਾ ਘਰ ਬਸਾ ਲਿਆ। ਤੇ ਮੇਰੀ ਡਿਊਟੀ ਲੱਗੀ ਹੋਈ ਹੈ ਇਸ ਫਿਲਮ 'ਚ ਕਿ ਜਿਹੜੀ ਵੀ ਮੈਨੂੰ ਕੋਈ ਚੀਜ਼ ਦਿਖਦੀ ਹੈ ਕਿ ਗਲਤ ਹੋ ਰਿਹਾ, ਚਾਹੇ ਆ ਹੁਸਨ ਕਿਸੇ ਨਾਲ ਗਲਤ ਕਰ ਰਿਹਾ, ਚਾਹੇ ਸਾਡਾ ਇੱਕ ਜਿਹੜਾ ਕਰੈਕਟਰ ਸੀ ਜਿਹੜਾ ਅਸੀਂ ਜੇਲ੍ਹ 'ਚ ਭੇਜਿਆ ਉਹ ਗਲਤ ਕਰ ਰਿਹਾ, ਜਾਂ ਪਿੰਡ 'ਚੋਂ ਕੋਈ ਵੀ, ਮੈਂ ਉਹਨੂੰ ਹੀ ਸੁਧਾਰਨ ਦਾ ਜਿਹੜਾ ਠੇਕਾ ਲਿੱਤਾ ਹੋਇਆ ਇਸ ਫਿਲਮ 'ਚ।
ਫਿਰ ਹੱਥ ਨੇ ਕੁੰਡੀ ਕਿਉਂ ਲਾਉਣੀ ਹੁੰਦੀ ਤੂੰ ਬਿਜਲੀ ਵਾਲੀ, ਜੇ ਗਲਤ ਕੰਮ ਕਰਨੀ ਹੁੰਦੀ?
ਕੀ ਕਰੀਏ ਬਈ, ਹੁਣ ਦਿਨ ਰਾਤ 4-5 ਏਸੀ ਚੱਲਦੇ ਨੇ ਹੈ, ਫਿਰ ਹੁਣ ਇੰਨੇ ਏਸੀ ਚੱਲਦੇ ਨੇ, ਅਸੀਂ ਕੀ ਕਰੀਏ ਹੁਣ, ਖਰਚਾ ਵੀ ਤਾਂ ਕਿੱਥੋਂ ਪੂਰਾ ਕਰਨਾ।
ਦੋ ਏਸੀ ਚੱਲਦੇ ਨੇ ਤੇਰੇ ਘਰੇ, ਕੁੰਡੀ ਤੇ ਉਹ ਕਿਉਂ ਲਾਉਣੀ ਹੈ ਫਿਰ? ਐਂ ਦੱਸ ਪਹਿਲਾਂ ਦਰਸ਼ਕਾਂ ਨੂੰ, ਕੁੰਡੀ ਤੇ ਕਿਉਂ? ਇਹ ਗੱਲ ਸਹੀ ਹੈ। ਤੂੰ Charno
ਤੂੰ ਬਤਾਏਗਾ
ਹਾਂਜੀ, ਮੇਰੇ ਪਹਿਲਾਂ ਕਲੋਜ਼ ਨਾ ਲਿਆ ਕਰੋ ਜੀ, ਮੈਨੂੰ ਕਲੋਜ਼ ਸੀਨ ਬਹੁਤ ਭੈੜਾ ਲੱਗਦਾ।
ਕੁੰਡੀ ਕਾਹਤੋਂ ਲਾਉਣੀ ਹੈ ਘਰੇ? ਨਾ 0.5 ਕਰਤਾ ਚੱਕ, ਬਹੁਤ ਦੂਰ ਉਹ ਮਰੀ, ਉਹ ਉਧਰ ਮਰੀ ਫਾਰਮ ਕੋਲੇ ਚੱਕ ਕੇ
ਇਹ ਨਹੀਂ ਨਹੀਂ, ਵਧੀਆ ਹੈ, ਉਹ ਬੜੀ ਦੂਰ ਗਏ।
ਹਾਂਜੀ, ਮੇਰੇ ਕਰੈਕਟਰ ਨੂੰ ਕੁਝ ਕੁ ਲੋਕ ਤਾਂ ਪਸੰਦ ਕਰਦੇ ਨੇ, ਕੁਝ ਕੁ ਨੈਗੇਟਿਵ ਸਮਝਦੇ ਨੇ ਕਰਦੇ।
0.5। ਸਾਰੀ ਕਰਦੇ ਨੇ, ਟੈਨਸ਼ਨ ਨਾ ਲਿਆ ਕਰ।
ਹਾਂ, ਬਸ ਇੱਕ ਦੋ ਹੁੰਦੇ ਨੇ ਜਿਹੜੇ ਨੈਗੇਟਿਵ ਕਮੈਂਟ ਕਰਦੇ ਨੇ। ਸੋ ਫਰੈਂਡਸ, ਨੈਗੇਟਿਵ ਕਮੈਂਟ ਨਾ ਕਰਿਆ ਕਰੋ,
ਉਹਦਾ ਵਿਦਵਾਨ ਸਾਰੀ ਜਗ੍ਹਾ ਹੁੰਦੇ ਨੇ, ਉਹ ਵਿਦਵਾਨ ਤਾਂ ਜੀ।
ਉਹਨਾਂ ਨੂੰ ਘਰੇ ਨਹੀਂ ਪੁੱਛਦਾ ਹੁੰਦਾ ਕੋਈ
ਇੰਜੋਏ ਕਰਿਆ ਕਰੋ ਵੀਡੀਓ ਦੇਖਣ ਦਾ ਪਲੀਜ਼। ਇਹ ਇੱਕ ਐਕਟ ਹੈਗੀ ਹੈ ਨਾ, ਵੀਡੀਓ ਹੈ ਇੱਕ, ਸੀਰੀਅਸ ਨਾ ਲਿਆ ਕਰੋ, ਤੁਸੀਂ ਤਾਂ ਪੜ੍ਹੇ ਲਿਖੇ ਹੋ।
ਭਰਾ, ਉਹ ਸਾਨੂੰ ਸਾਰਾ ਕੁਝ ਕਰਨਾ ਪੈਂਦਾ।
ਹਾਂਜੀ ਹਾਂਜੀ।
ਬਾਕੀ ਮੈਂ ਤੁਹਾਨੂੰ ਦੱਸ ਦਿੰਨੀ ਆ,
ਆ ਬੈਠਾ ਇਹ ਕਰਾਉਂਦਾ ਸਾਰਾ ਕੁਝ, ਜਿਵੇਂ ਇਹ ਕਹਿ
ਇਹ ਰਾਈਟਰ ਸਾਹਿਬ ਨੇ ਆਪਣੇ,
ਆ ਸਾਡੇ
ਜਿਵੇਂ ਕਹਿੰਦਾ ਉਵੇਂ ਸਾਨੂੰ ਕਰਨਾ ਪੈਂਦਾ।
ਰਾਈਟਰ ਸਾਹਿਬ,
ਰਾਈਟਰ ਸਾਹਿਬ, ਹੁਣ ਇਹ ਇਹਨਾਂ ਦਾ ਕਸੂਰ ਹੈ, ਇਹਨਾਂ ਨੇ ਕਰੈਕਟਰ ਕੀ ਕੀ ਲਿਖਿਆ,
ਮੈਂ ਤਾਂ ਆਪਦਾ ਕਰੈਕਟਰ ਵੀ ਮਾੜਾ ਲਿਖਿਆ ਜੀ।
ਕਹਿੰਦਾ ਆਪਦਾ ਵੀ ਨੈਗੇਟਿਵ ਕਰੈਕਟਰ ਕਰਨਾ।
ਆਪਦਾ ਕਰੈਕਟਰ ਵੀ ਇਹਦਾ ਮਾੜਾ ਲਿਖਿਆ ਹੋਇਆ
ਰਾਈਟਰ ਨੂੰ ਹੀ ਗਾਲਾਂ ਕੱਢੀ ਜਾਂਦੇ ਨੇ ਲੋਕ।
ਐਕਚੁਅਲੀ। ਹਾਂ, ਪਤਾ ਕੀ ਆ, ਜੋ ਅਸੀਂ ਸਮਾਜ ਦੇ ਵਿੱਚ ਦੇਖ ਰਹੇ ਹਾਂ, ਜ਼ਰੂਰੀ ਤਾਂ ਨਹੀਂ ਸਮਾਜ ਦੇ ਵਿੱਚ ਸਾਰੇ ਬੰਦੇ ਸਹੀ ਨੇ, ਤੁਹਾਡੇ ਆਲੇ ਦੁਆਲੇ 'ਚ ਵੀ ਹੋਣਗੇ। ਕੋਈ ਸ਼ਰਾਬ ਪੀ ਕੇ ਆਪਣੀ ਘਰ ਵਾਲੀ ਨੂੰ ਕੁੱਟਦਾ, ਕੋਈ ਆਪਦੇ ਭਰਾ ਤੋਂ ਨਸ਼ਾ ਕਰਵਾ ਕੇ ਕੰਮ ਲੈਂਦਾ, ਕੋਈ ਆਪਣੇ ਭਰਾ ਨੂੰ ਮਿਸਯੂਜ਼ ਕਰਦਾ। ਸੋ ਉਹੀ ਅਸੀਂ ਕਰੈਕਟਰ ਜਿਹੜੇ ਅਸੀਂ ਦੇਖੇ ਹੋਏ ਨੇ, ਉਹ ਚੱਕ ਕੇ ਅਸੀਂ ਸਟੋਰੀ 'ਚ ਲੈ ਕੇ ਆਉਂਦੇ ਹਾਂ। ਸਾਡਾ ਕੋਈ
ਉਹੀ ਪਤਾ ਕਈ ਲੋਕ ਕੀ ਕਹਿੰਦੇ ਨੇ ਵੀ ਉਹ ਹੋਈ ਜਾਣ ਸਮਾਜ 'ਚ ਚੀਜ਼ਾਂ ਵੀ, ਬਸ ਕੋਈ ਕੈਮਰੇ 'ਚ ਨਾ ਲਿਆਵੇ।
ਹਾਂ ਬਸ ਇਹ ਆ
ਕਿਉਂ ਨਾ ਲਿਆਵੇ ਬਈ, ਜਿੰਨੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਨੇ ਹਨਾ।
ਬਹੁਤ ਕੁਝ ਹੁੰਦਾ ਜੀ, ਜੇ ਕੈਮਰੇ ਨਾਲ ਆਪਾਂ ਮੈਸੇਜ ਨਹੀਂ ਦੇ ਸਕਦੇ, ਆਰਟਿਸਟ ਦਾ ਕੰਮ ਕੀ ਹੁੰਦਾ? ਮੈਸੇਜ ਦਿਓ, ਸਹੀ ਮੈਸੇਜ ਦਿਓ, ਹਨਾ।
ਜੀ ਜੀ ਜੀ।
ਹੁਣ ਇਹ ਚ ਜੋ ਵੀ ਆ ਰਾਈਟਰ ਸਾਹਿਬ ਨੇ ਲਿਖਿਆ, ਰਾਈਟਰ ਸਾਹਿਬ ਨੇ ਇਵਨ ਆਪਣਾ ਰੋਲ ਵੀ ਨੈਗੇਟਿਵ ਹੈ ਇਹਨਾਂ ਦਾ ਲਿਖੇ ਹੀ ਇਹਨਾਂ ਨੇ ਸਾਰੀ ਸਟੋਰੀ ਆ, ਆਪਣੇ ਆਪ ਨੂੰ ਹੀਰੋ ਵੀ ਦਿਖਾ ਸਕਦੇ ਸੀ, ਬਟ ਆਰਟਿਸਟ ਦਾ ਕੰਮ ਹੁੰਦਾ ਆਪਣੇ ਕੰਮ ਨਾਲ ਵਫਾ ਕਰਨਾ, ਜਿਹੜਾ ਕਰੈਕਟਰ ਦਿੱਤਾ ਉਹ ਚ ਕਰੈਕਟਰ ਨੂੰ ਨਿਭਾਉਣਾ। ਹੁਣ Charno ਜੀ ਨੂੰ ਕੋਈ ਕਹਿੰਦਾਗਾ ਵੀ ਇਹਨਾਂ ਨੂੰ ਚੱਜ ਦਾ ਰੋਲ ਨਹੀਂ ਮਿਲਦਾ, ਇਹਨਾਂ ਨੂੰ ਕਿਹੜਾ ਰੋਲ ਡਾਇਰੈਕਟਰ ਸਾਹਿਬ ਨੇ ਦੇਤਾ? ਅਮਨ ਜੀ ਬੈਠੇ ਨੇ, ਇਹਨਾਂ ਨੇ ਤਾਂ ਉਹੀ ਨਿਭਾਉਣਾ ਨਾ ਜੋ ਡਾਇਲੌਗ ਦੇਤੇ, ਜੋ ਦੇਤੇ।
ਅਸੀਂ ਆਪ 2 ਸਾਲ ਮੈਂ ਤੇ ਇੰਦਰ ਅਸੀਂ ਐਵੇਂ ਦੀਆਂ ਫਿਲਮਾਂ ਕਰਦੇ ਰਹੇ ਹਾਂ, ਮੇਰਾ ਉਹ 'ਚ ਨੈਗੇਟਿਵ ਕਰੈਕਟਰ ਹੁੰਦਾ ਸੀ।
ਹਾਂਜੀ, ਸੋ ਪਲੀਜ਼ ਤੁਸੀਂ ਇੱਕ ਗਲਤ ਨਾ ਬੋਲਿਆ ਕਰੋ, ਆਰਟਿਸਟ ਨੂੰ ਸਮਝਿਆ ਕਰੋ, ਉਹਦੀ ਫੀਲਿੰਗ ਸਮਝਿਆ ਕਰੋ, ਉਹਨੂੰ ਜੋ ਕਰੈਕਟਰ ਦਿੱਤਾ ਜਾਂਦਾ ਨਾ ਉਹਨੇ ਉਹੀ ਨਿਭਾਉਣਾ ਹੁੰਦਾ।
ਬਾਕੀ ਤੁਸੀਂ ਦੇਖੋ ਜੀ, ਤੁਹਾਡੇ ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ, ਜਿੱਥੋਂ ਵੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਹਨਾ, ਦੁਨੀਆ ਦੇ ਕਿਸੇ ਵੀ ਕੋਨੇ 'ਚ ਦੇਖ ਰਹੇ ਹੋ, ਤੁਹਾਡੇ ਆਲੇ ਦੁਆਲੇ ਨੈਗੇਟਿਵ ਕਰੈਕਟਰ ਆਮ ਘੁੰਮਦੇ ਨੇ ਹੈਨਾ। ਉਹ ਜਦੋਂ ਸਾਨੂੰ ਅਸਲ ਜ਼ਿੰਦਗੀ 'ਚ ਮਿਲਦੇ ਆ, ਅਸੀਂ ਸ਼ਾਇਦ ਉਹਨਾਂ ਨੂੰ ਨੋਟ ਨਹੀਂ ਕਰਦੇ, ਤੇ ਜਦੋਂ ਉਹ ਅਸੀਂ ਪ੍ਰੈਜ਼ੈਂਟ ਕਰਦੇ ਆ ਕੈਮਰੇ ਤੇ, ਫਿਰ ਤੁਹਾਡਾ ਧਿਆਨ ਹੈ ਜਿਹੜਾ ਉੱਥੇ ਜਾਂਦਾ, ਫਿਰ ਤੁਸੀਂ ਕਮੈਂਟ ਕਰਦੇ ਹੋ, ਬਟ ਉਹ ਤੁਹਾਡੇ ਹੀ ਆਲੇ ਦੁਆਲੇ ਤੋਂ ਕਰੈਕਟਰ ਚੱਕੇ ਹੋਏ ਨੇ, ਅਸੀਂ ਕੁਝ ਵੀ ਪੱਲੋਂ ਨਹੀਂ ਐਡ ਕਰਦੇ ਵਿੱਚ। ਬਾਕੀ Charno ਜੀ ਦੇ ਵਿਚਾਰ ਆਪਾਂ ਜ਼ਰੂਰ ਸੁਣਨਾ ਚਾਹਾਂਗੇ, ਤੁਸੀਂ ਦੱਸੋ।
ਬਸ ਜ਼ਿਆਦਾਤਰ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਜ਼ਿਆਦਾਤਰ ਲੋਕ ਮੈਨੂੰ ਲਾਈਕ ਕਰਦੇ ਨੇ, ਬਹੁਤ ਘੱਟ ਲੋਕ ਨੇ ਜੋ ਮੈਨੂੰ ਨੈਗੇਟਿਵ ਸਮਝਦੇ ਨੇ। ਸੋ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਨੈਗੇਟਿਵ ਕਮੈਂਟ ਨਾ ਕਰਿਆ ਕਰੋ ਵੀਰੇ, ਇਹ ਇੱਕ ਐਕਟ ਹੈ, ਪਲੀਜ਼ ਤੁਸੀਂ ਵੀਡੀਓ ਦਾ ਇੰਜੋਏ ਕਰਿਆ ਕਰੋ ਦੇਖਣ ਦਾ ਪਲੀਜ਼।
ਮੇਰੀ ਗੱਡੀ ਦਾ ਇੱਕ ਮਿੰਟ ਲੱਗਦਾ, ਬਲੌਗ ਚੱਲ ਰਿਹਾ।
Charno ਇੰਨੀ ਮਾੜੀ ਨਹੀਂ ਹੈਗੀ, ਕਰੈਕਟਰ ਜ਼ਰੂਰ ਮਾੜਾ ਹੈ, ਰੀਅਲ ਚ ਹੁੰਦੀ ਹੈ, ਰੀਅਲ ਦੇ ਵਿੱਚ ਨਹੀਂ ਹੈਗੀ।
ਹਾਂ,
ਬਾਕੀ ਤੁਸੀਂ ਦੇਖ ਲਓ, ਤੁਹਾਨੂੰ ਠੀਕ ਲੱਗ।
ਇਹ ਜੋ ਇਮੇਜਿਨੇਸ਼ਨ ਹੁੰਦੀ ਆ ਨਾ, ਜੋ ਇਮੇਜਿਨ ਕਰਦੇ ਆ ਅਸੀਂ, ਉਹ ਕੈਮਰੇ ਦੇ ਥਰੂ ਦਿਖਾਉਣੇ ਆ।
ਸਮਝਿਆ।
ਜੋ ਚੀਜ਼ਾਂ ਆਪਣੇ ਆਲੇ ਦੁਆਲੇ ਹੁੰਦੀਆਂ ਨੇ, ਨੈਗੇਟਿਵ ਵੀ ਹੁੰਦੀਆਂ ਨੇ, ਪੋਜ਼ਿਟਿਵ ਵੀ ਹੁੰਦੀਆਂ ਨੇ। ਕੋਈ ਕਿਸੇ ਤੋਂ ਨਸ਼ਾ ਕਰਾ ਰਿਹਾ, ਕਿਸੇ ਦਾ ਕੋਈ ਨਸ਼ਾ ਛਡਾ ਰਿਹਾ, ਇਸ ਤਰ੍ਹਾਂ ਕਰੈਕਟਰ ਬਣਾਏ ਜਾਂਦੇ ਨੇ ਸਾਰੇ। ਸੋ ਪਲੀਜ਼ ਗਲਤ ਕਮੈਂਟ ਨਾ ਕਰਿਆ ਕਰੋ, ਐਪਰੀਸ਼ੀਏਟ ਕਰਿਆ ਕਰੋ ਕਲਾਕਾਰ ਨੂੰ, ਤਾਂ ਕਿ ਹੋਰ ਆਪ ਮਿਹਨਤ ਕਰ
ਬਾਕੀ ਹਾਂ, ਬਾਕੀ
ਕੀ ਵੀ ਪਿਆ ਏਸੀ 91 ਵਧੀਆ।
ਸਕੇ, ਵਧੀਆ ਕੰਮ ਕਰ ਸਕੇ। ਐਪਰੀਸ਼ੀਏਟ ਕਰਿਆ ਕਰੋ ਪਲੀਜ਼।
ਬਿਲਕੁਲ ਜੀ, ਬਿਲਕੁਲ।
Charno ਰੀਅਲ ਚ ਬਹੁਤ ਵਧੀਆ ਕੁੜੀ ਆ।
ਸੰਗਰੂਰ ਫਿਰਦੇ ਨੇ ਉਹ, ਕਹਿੰਦੇ ਜੀ ਸੁਨਾਮ ਜਾਂਦੇ ਆ।
ਨਹੀਂ, ਮੈਂ ਮਾਣ ਮਹਿਸੂਸ ਕਰਦੀ ਵੀ ਜ਼ਿਆਦਾਤਰ ਲੋਕ ਕਿਹਾ ਮੈਂ ਵੀ ਮੇਰੇ ਨਾਲ ਵਧੀਆ ਜਿਹੜੇ ਮਤਲਬ ਮੈਨੂੰ ਲਾਈਕ ਕਰਦੇ ਨੇ ਜ਼ਿਆਦਾ ਨੇ, ਜਿਹੜੇ ਬਹੁਤ ਘੱਟ ਨੇ ਜਿਹੜੇ ਮਤਲਬ ਮੈਨੂੰ ਡਿਸਲਾਈਕ ਮਾਰ ਦਿੰਦੇ ਨੇ,
ਆਹੀ ਨੇ ਆਪਣਾ ਸੋਨੀ ਹੋਰੀ ਜਿਹੜਾ ਬਾਹਰੋਂ ਆਇਆ। ਹਾਂ, ਇੱਧਰ ਗਏ ਹੋਏ ਨੇ ਉਹ।
ਚਲੋ ਉਹਨਾਂ ਦੀ
ਉਹਦਾ
ਥੋੜੇ
ਪਰਵਾਹ ਨਹੀਂ ਕਰੀਦੀ,
ਰਿਸ਼ਤੇਦਾਰ ਇੱਕ ਉਹਦਾ ਭਾਈ ਆ ਸੰਗਰੂਰ।
ਨੇ ਉਹ ਆਪਾਂ ਨੂੰ ਜ਼ਿਆਦਾ ਪਸੰਦ ਕਰਦੇ ਨੇ, ਉਹ ਘੱਟ ਚ ਆ ਜਾਂਦੇ ਨੇ
ਉਹਨਾਂ ਦੀ ਪਰਵਾਹ ਨਹੀਂ ਕਰੀਦੀ।
ਹੈਂ?
ਅਨਲਾਈਕ ਵਾਲੇ।
ਤੇ thank you so ਮੱਚ. ਦੱਸਿਓ ਟੀਮ ਨਾਲ ਵਿਚਾਰ ਸੁਣ ਕੇ, ਗੱਲਬਾਤ ਕਰਕੇ ਤੁਹਾਨੂੰ ਕਿਵੇਂ ਲੱਗਿਆ।
ਇੱਥੇ ਖੁਦ ਹੀ ਫਿਰਦੇ ਨੇ।
ਤੇ
ਇੱਥੇ ਕਦੋਂ
ਬਾਕੀ ਕਹਾਣੀਆਂ ਨੂੰ ਲਾਈਕ ਕਰੋ ਬਸ। ਅੱਗੇ ਇੱਕ ਕਲੇਸੀ ਟੱਬਰ ਚੱਲ ਰਹੀ ਆ, ਉਹ ਤੇ ਹਾਸੇ ਠੱਠੇ ਵਾਲੀਆਂ ਕੰਮ ਆ।
ਹੋ ਸਕਦਾ
ਜਿਨ੍ਹਾਂ ਨੇ ਹੱਸਣਾ ਬਾਕੀ ਉਹ ਮੈਨੂੰ ਫੋਲੋ ਕਰ ਲਓ ਯਾਰ, ਮੈਂ ਹਸਾਂਦੀ ਰਹਿੰਦੀ ਆ ਤੁਹਾਨੂੰ।
ਹੋ ਸਕਦਾ, ਹੋ ਸਕਦਾ ਕਹਿੰਦੀ ਜੇ ਚਲਾਉਂਦਾ।
ਹਾਂਜੀ ਦੋਸਤੋ, ਤੁਸੀਂ ਸਾਡੀ ਇਹ ਫਿਲਮ ਦੇਖ ਕੇ ਕੀ ਸਿੱਖਿਆ?
ਸਵਾਹ ਸਿੱਖਿਆ, ਜੇ ਸਿੱਖਿਆ ਹੁੰਦਾ ਤੈਨੂੰ ਨੈਗੇਟਿਵ ਕਮੈਂਟ ਕਰਦੇ। ਕੁਛ ਨਹੀਂ ਸਿੱਖਿਆ ਸੁੱਖਿਆ ਇਹਨਾਂ ਨੇ, ਇਹ ਤਾਂ ਬਸ ਕਹਿੰਦੇ ਹੀ ਰਹਿੰਦੇ ਨੇ ਵੀ ਮੈਸੇਜ ਵਾਲੀਆਂ ਫਿਲਮਾਂ ਪਾ ਦਿਓ, ਮੈਸੇਜ ਵਾਲੀਆਂ। ਸਾਡੀ ਹਰਾਮੀ ਫਿਲਮ 'ਚ ਪਹਿਲੇ ਐਪੀਸੋਡ ਤੋਂ ਲੈ ਕੇ ਅੱਜ ਤੱਕ ਕਲਾਈਮੈਕਸ ਤੱਕ ਸਾਰੇ ਮੈਸੇਜ ਹੀ ਮੈਸੇਜ ਨੇ, ਕਿਉਂ?
ਸਹੀ ਗੱਲ ਹੈ।
ਤੇ ਫੇਰ ਵੀ ਤੁਸੀਂ ਕੁੜੀ ਨੂੰ ਨੈਗੇਟਿਵ ਕਮੈਂਟ ਕਰੀ ਜਾਂਦੇ ਹੋ। ਬਈ ਐ ਨਾ ਕਰਿਆ ਕਰੋ, ਅਸੀਂ ਤੁਹਾਡੇ ਵਾਸਤੇ ਕਰ ਰਹੇ ਹਾਂ, ਠੀਕ ਹੈ? ਅਸੀਂ ਕਿਹੜਾ ਆਪ ਦੇਖਣੀਆਂ ਨੇ ਫਿਲਮਾਂ। ਤੇ ਬੋਲ Charno, ਕੀ ਮੈਸੇਜ ਹੈ ਇਸ ਫਿਲਮ 'ਚ, ਤੂੰ ਵੀ ਦੱਸ ਮਾੜਾ ਜਿਹਾ। ਲੈ ਖਾ ਲੈ।
ਹਾਂਜੀ, ਬਾਕੀ ਤੁਸੀਂ ਸਾਰੇ ਫਿਲਮ ਦੇਖਦੇ ਹੋ ਨਾ, ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਜਿਹੜੇ ਵੀ ਇਹ ਪਾਰਟ ਦੇਖਦੇ ਹੋ, ਤੁਹਾਨੂੰ ਸਮਝ ਹੀ ਆ ਗਿਆ ਉਹ ਵੀ ਵਧੀਆ, ਬਹੁਤ ਵਧੀਆ ਸਟੋਰੀ ਹੈ। ਕੁਝ ਸਟੋਰੀਆਂ ਤੋਂ ਹਟ ਕੇ ਸਟੋਰੀ ਬਣਾਈ ਗਈ ਹੈ ਹਨਾ, ਜੋ ਕਿ ਅੱਜ ਕੱਲ੍ਹ ਘਰਾਂ ਦੇ ਵਿੱਚ ਵਾਪਰ ਰਿਹਾ। ਸੋ ਸਾਰੇ ਜਣੇ ਨਾ ਵਧੀਆ ਵਧੀਆ ਕਮੈਂਟ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਵੀਡੀਓ ਦੇਖਣ ਨੂੰ ਇੰਜੋਏ ਕਰਿਆ ਕਰੋ। ਸੋ ਪਲੀਜ਼ ਗਲਤ ਕਮੈਂਟ ਨਾ ਕਰਿਆ ਕਰੋ Charno ਨੂੰ। Charno ਇੰਨੀ ਮਾੜੀ ਨਹੀਂ ਹੈਗੀ, ਤੁਸੀਂ ਕਿਉਂ ਮਾੜੀ ਬਣਾ ਰੱਖਿਆ? ਕਰੈਕਟਰ ਹੈ ਤਾਂ ਇੱਕ ਹਨਾ, ਆਪਾਂ ਨੂੰ ਹਰ ਤਰ੍ਹਾਂ ਦਾ ਕਰੈਕਟਰ ਨਿਭਾਉਣਾ ਪੈਂਦਾ ਕਿਉਂਕਿ ਆਪਾਂ ਆਰਟਿਸਟ ਆ, ਜਿੱਦਾਂ ਦਾ ਆਪਾਂ ਨੂੰ ਕਰੈਕਟਰ ਦੇਤਾ ਆਪਾਂ ਨੂੰ ਕਰਨਾ ਪੈਂਦਾ। ਹੁਣ ਆਪਾਂ ਸ਼ੂਟ ਤੇ ਜਾ ਕੇ ਇਹ ਥੋੜੀ ਕਰਾਂਗੇ ਸਰ ਮੈਂ ਤਾਂ ਕਰਦੀ ਨਹੀਂ, ਸਰ ਕਹਿਣਗੇ ਜਾਓ ਆਪਣੇ ਘਰੇ ਫਿਰ, ਕਿਉਂਕਿ ਆਪਾਂ ਨੂੰ ਅੱਜ ਕੰਮ ਦੀ ਜ਼ਰੂਰਤ ਹੈ, ਆਪਾਂ ਘਰ ਦੀਆਂ ਮਜਬੂਰੀਆਂ ਕਰਕੇ ਹੀ ਕੰਮ ਕਰਦੇ ਹਾਂ ਹਨਾ ਜੀ। ਸੋ ਸਾਰੇ ਜਣਿਆਂ ਦੀ ਮਜਬੂਰੀ ਹੁੰਦੀ ਹੈ ਕਿ ਆਪਣਾ ਵੀ ਸਾਡਾ ਦਿਲ ਕਰਦਾ ਵੀ ਅਸੀਂ ਵੀ ਏਸੀ ਲਾ ਕੇ ਸੌ ਜਾਈਏ ਘਰੇ ਹਨਾ ਆਰਾਮ ਨਾਲ, ਪਰ ਨਹੀਂ, ਕੰਮ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਨਾ ਮੇਰੇ ਫਰੈਂਡਸ ਮੈਨੂੰ ਗਲਤ ਕਮੈਂਟ ਨਾ ਕਰਿਆ ਕਰੋ ਪਲੀਜ਼, ਮੇਰੇ ਹੱਥ ਜੋੜ ਕੇ ਬੇਨਤੀ ਹੈ।
ਆਹ ਦੇਖ ਲਓ ਬਈ, ਸਾਡੀ ਕੁੜੀ ਨੂੰ ਹੁਣ ਗੁੱਸਾ ਆਉਣ ਲੱਗ ਗਿਆ। ਇਹਨੂੰ ਇਦਾਂ ਦਾ ਕਮੈਂਟ ਨਾ ਕਰਿਆ ਕਰੋ ਕੋਈ ਵੀ ਨੈਗੇਟਿਵ ਜਿਹੜਾ ਕਰਦਾ ਹੈ। ਰਿਕੁਐਸਟ ਹੈ ਉਹਨੂੰ ਹਨਾ, ਅਸੀਂ ਗੁੱਸਾ ਨਹੀਂ ਹੋ ਰਹੇ, ਰਿਕੁਐਸਟ ਕਰ ਰਹੇ ਹਾਂ ਤੁਹਾਨੂੰ, ਕਿਉਂਕਿ ਅਸੀਂ ਤੁਹਾਡੇ ਲਈ ਦਿਨ ਰਾਤ ਮਿਹਨਤ ਕਰਦੇ ਹਾਂ। ਤੇ ਬਾਕੀ ਸਾਡੀ ਫਿਲਮ 'ਚ ਮੇਨ ਜਿਹੜਾ ਮੈਸੇਜ ਹੈਗਾ ਉਹ ਹੈਗਾ ਕਿ ਜਿਵੇਂ ਦਾ ਕਰੋਗੇ ਉਵੇਂ ਦਾ ਭਰੋਗੇ, ਜੈਸੀ ਕਰਨੀ ਵੈਸੀ ਭਰਨੀ।
ਕਰਮ ਬੜੀ ਚੰਦਰੀ ਚੀਜ਼ ਹੈ, ਜੋ ਬੀਜੋਗੇ ਉਹ ਵੱਢਣਾ ਪੈਂਦਾ ਹੈ।
ਜਿਹੜਾ ਬਿਲਕੁਲ, ਜੋ ਕੁਝ ਤੁਸੀਂ ਇੱਕ ਦੂਜਿਆਂ ਲਈ ਕਰੋਗੇ ਨਾ, ਉਹੀ ਮੁੜ ਕੇ ਤੁਹਾਡੇ ਕੋਲ ਆਉਂਦਾ ਹੈ। ਜੇ ਕਿਸੇ ਨਾਲ ਧੋਖਾ ਕਰੋਗੇ ਤਾਂ ਬਦਲੇ 'ਚ ਤੁਹਾਨੂੰ ਵੀ ਇੱਕ ਦਿਨ ਧੋਖਾ ਮਿਲੂਗਾ। ਜੇ ਕਿਸੇ ਦਾ ਚੰਗਾ ਕਰੋਗੇ ਤੇ ਕੱਲ ਨੂੰ ਤੁਹਾਡੇ ਨਾਲ ਵੀ ਚੰਗਾ ਹੋਊਗਾ।
ਬਹੁਤ।
ਸੋ ਇਹ ਸਾਡਾ ਮੈਸੇਜ ਹੈਗਾ ਇਸ
ਸੋ ਸਾਰੇ ਹਾਂ, ਆਪਾਂ ਨੂੰ ਕਿਸੇ ਦਾ ਬੁਰਾ ਕਿ ਮਤਲਬ ਸੋਚਣਾ ਵੀ ਨਹੀਂ ਚਾਹੀਦਾ ਹੁੰਦਾ ਹਨਾ, ਕਿਉਂਕਿ ਵਾਹਿਗੁਰੂ ਤਾਂ ਹੁਣ ਮੌਕੇ ਤੇ ਰਿਜ਼ਲਟ ਦਿਖਾ ਦਿੰਦਾ ਹੁੰਦਾ।
ਆ ਜਾ ਹੁਸਨ।
ਸੋ ਆਪਾਂ ਨੂੰ ਕਿਸੇ ਦਾ ਬੁਰਾ ਨਾ ਕਰੋ, ਸੋਚੋ ਵੀ ਨਾ।
ਹੁਣ ਤੁਸੀਂ ਫਿਲਮ 'ਚ ਦੇਖ ਰਹੇ ਹੋ ਹਨਾ, ਪਹਿਲੇ ਐਪੀਸੋਡ ਤੋਂ ਦੇਖਿਆ ਕਿ ਇਹ ਜਿਹੜਾ ਬੰਦਾ, ਇਹਨੂੰ ਧਿਆਨ ਨਾਲ ਦੇਖ ਲਓ, ਇਹ ਪੂਰਾ ਇੱਕ ਨੰਬਰ ਦਾ ਹਰਾਮੀ ਬੰਦਾ ਦਿਖਾਇਆ ਗਿਆ ਇਹਦੇ ਵਿੱਚ, ਜਿਹੜਾ ਕਿ ਅਮਰੂ ਨੂੰ ਹਰ ਤਰ੍ਹਾਂ ਬਰਬਾਦ ਕਰਨਾ ਚਾਹੁੰਦਾ ਹੈ। ਉਹਦੀ ਜ਼ਮੀਨ ਤੇ ਵੀ ਅੱਖ ਰੱਖਦਾ ਹੈ ਤੇ ਉਹਦੀ ਘਰ ਵਾਲੀ ਤੇ ਵੀ ਅੱਖ ਰੱਖਦਾ, ਉਹਨੂੰ ਨਸ਼ਿਆਂ ਤੇ ਵੀ ਲਾਉਂਦਾ ਇਹ ਬੰਦਾ।
ਤੇ ਇਹੀ ਰਾਈਟਰ ਨੇ ਸਾਡੀ
ਇਹੀ
ਇਹੀ ਰਾਈਟਰ ਨੇ।
ਫਿਲਮ ਦੇ, ਦੇਖ ਲਓ ਇਹੀ ਰਾਈਟਰ ਨੇ।
ਹਾਂਜੀ,
ਸੋ ਇਮੇਜਿਨੇਸ਼ਨ ਹੁੰਦੀ ਆ, ਜੋ ਇਮੇਜਿਨ ਕਰਦੇ ਆ ਉਹਨੂੰ ਅਸੀਂ ਆਪਣੀ ਫਿਲਮ ਰਾਹੀਂ ਦਿਖਾਉਣੇ ਆ।
ਤੇ ਤੁਸੀਂ ਹਾਂ।
ਭੋਲੇ ਭਾਲੇ ਲੋਕਾਂ ਦਾ ਸ਼ੋਸ਼ਣ ਹੁੰਦਾ ਹੈ, ਨਾਲ ਦੀ ਕਰਦੇ ਨੇ, ਪਰਿਵਾਰ ਦੀ ਕਰਦੇ ਨੇ। ਉਹਨਾਂ ਨੂੰ ਦਿਖਾਇਆ ਗਿਆ ਵੀ ਕਿਵੇਂ ਇੱਕ ਕੁੜੀ ਸਟੈਂਡ ਲੈਂਦੀ ਹੈ, ਉਹਦੇ ਪਿੱਛੇ ਸਾਰਾ ਆਪਣੀ ਜ਼ਿੰਦਗੀ ਵਾਰ ਦਿੰਦੀ ਹੈ ਤੇ ਉਹਨੂੰ ਸੁਧਾਰ ਕੇ ਇੱਕ ਵਧੀਆ ਇਨਸਾਨ ਬਣਾ ਦਿੰਦੀ ਹੈ।
ਇਹ Yuvraj ਸਿੰਘ ਜੀ ਬੋਲ ਰਹੇ ਨੇ, ਜਿਹਨੂੰ ਮੇਰਾ ਬॉयਫ੍ਰੈਂਡ ਦਿਖਾਇਆ ਗਿਆ ਹੈ ਨਾ।
ਹਾਂਜੀ ਹਾਂਜੀ, ਮੈਨੂੰ ਵੀ ਤੁਸੀਂ ਕਹਿਣੇ ਹੁੰਦੇ ਹੋ ਹਨਾ ਵੀ Charno ਆਇਆ ਆ, Yuvraj ਤੂੰ ਆਪਣੇ ਕੰਮ ਲੱਗ ਜਾ, Charno ਨਾਲ ਐ ਨਾ ਕਰ। ਭਾਈ ਮੈਂ ਵੀ ਇੱਕ ਕਰੈਕਟਰ ਆਂਗਾ, ਡਾਇਰੈਕਟਰ ਨੇ ਇਹਨੇ ਰਾਈਟਰ ਨੇ ਰੋਲ ਦਿੱਤਾ ਮੈਨੂੰ, ਜਿਵੇਂ ਮੈਨੂੰ ਕਹਿੰਦੇ ਨੇ ਮੈਨੂੰ ਉਵੇਂ ਕਰਨਾ ਪੈਂਦਾ।
ਹੁਣ
ਠੀਕ ਹੈ, Yuvraj ਵੀ ਇੰਨਾ ਮਾੜਾ ਨਹੀਂ ਹੈਗਾ,
ਜਿਹੜਾ Yuvraj ਦਾ ਤੁਸੀਂ ਕਰੈਕਟਰ ਦੇਖ ਰਹੇ ਹੋ, ਸਮਾਜ ਦੇ ਵਿੱਚ ਤੁਹਾਨੂੰ ਆਮ ਇਦਾਂ ਦੇ ਮੁੰਡੇ ਮਿਲ ਜਾਂਦੇ ਨੇ ਜਿਹੜੇ ਕਿ ਕੁੜੀਆਂ ਦਾ ਸ਼ੋਸ਼ਣ ਕਰਦੇ ਨੇ, ਠੀਕ ਹੈ ਨਾ?
ਕਰਦੇ ਨੇ। ਸਹੀ ਹੈ ਜੀ, ਬਿਲਕੁਲ ਸਹੀ ਹੈ।
ਤੇ ਉਹ ਇਹ ਨਹੀਂ ਦੇਖਦੇ ਕਿ ਲੜਕੀ ਵਿਆਹੀ ਹੈ ਕਿ ਕੁਆਰੀ, ਉਹਨਾਂ ਨੂੰ ਕੋਈ ਮਤਲਬ ਨਹੀਂ, ਉਹਨਾਂ ਨੂੰ ਸਿਰਫ ਆਪਦੇ ਤੱਕ ਮਤਲਬ ਹੁੰਦਾ।
ਬਿਲਕੁਲ।
ਸੋ ਇਹੋ ਜਿਹੇ ਮੁੰਡਿਆਂ ਤੋਂ ਵੀ ਸਾਵਧਾਨ ਰਹੋ, ਬਚੋ। ਤੇ ਬਾਕੀ ਇਹ ਬੰਦਾ ਜਿਹੜਾ ਫਿਲਮ 'ਚ ਅਮਰੂ ਨੂੰ ਖਤਮ ਕਰਨਾ ਚਾਹੁੰਦਾ ਸੀ, ਅਮਰੂ ਨੂੰ ਬਰਬਾਦ ਕਰਨਾ ਚਾਹੁੰਦਾ ਸੀ, ਤੁਸੀਂ
ਇਹ ਆਪ ਹੀ
ਮੈਂ ਐਂਡ ਤੇ ਆਪ ਹੀ ਹੋ ਗਿਆ ਫਿਰ।
ਐਂਡ 'ਚ ਦੇਖੋਗੇ ਇਹ ਐਂਡ 'ਚ ਖੁਦ ਬਰਬਾਦ ਹੋ ਜਾਂਦਾ। ਤੇ ਜਿਹੜਾ
ਕਰਮ ਬੜੀ ਚੰਦਰੀ ਚੀਜ਼ ਨੇ, ਜੋ ਬੀਜੋਗੇ ਉਹ ਵੱਢਣਾ ਪੈਂਦਾ ਹੈ।
ਹਾਂਜੀ, ਇੱਕ ਗੱਲ ਰਹਿ ਗਈ, ਤੇ ਇਹ ਮੁੱਕੋ ਦਾ ਮੁੰਡਾ ਜੀ, ਇਹ ਬੇਟਾ ਹੋਇਆ ਮੁੱਕੋ ਦੇ।
ਹਾਂ ਇਹ
5 ਸਾਲ ਬਾਅਦ ਹੁਣ ਦੋਨੇ ਭੈਣਾਂ ਮਿਲ ਚੁੱਕੀਆਂ ਨੇ, ਦੋਨਾਂ ਦਾ ਪਿਆਰ ਪੈ ਚੁੱਕਿਆ ਤੇ ਜਿਹੜਾ ਅਮਰੂ ਨੂੰ ਨਸ਼ੇ ਤੇ ਲਾਉਣਾ ਚਾਹੁੰਦਾ ਸੀ ਉਹ ਖੁਦ ਬਰਬਾਦ ਹੋ ਚੁੱਕਿਆ।
ਹੁਣ ਇਹਦਾ ਜਿਹੜਾ ਪੋਲਟਰੀ ਫਾਰਮ ਹੈ ਉਹ ਵੀ ਅਸੀਂ ਖਰੀਦ ਲਿਆ, ਅਮਰੂ ਦੇ ਨਾਮ ਹੈ।
ਅੱਜ
ਹਾਂਜੀ
ਦੇਖ ਲਓ
ਕਿਉਂ ਹੁਸਨ?
ਹਾਂਜੀ, ਮੈਂ ਆਪ ਰਜਿਸਟਰੀ ਕਰਾਈ ਹੈ।
ਰੱਬ ਜੋ ਕਰਦਾ ਨਾ, ਦੇਖੋ ਰੱਬ ਦੇ ਨਜ਼ਾਰੇ ਫਿਰ।
ਇਹਦੇ ਵਿੱਚ ਸਭ ਕੁਝ ਉਲਟ ਹੋ ਜਾਂਦਾ। ਜਿਹਦਾ ਜੇ ਤੁਸੀਂ ਚੰਗਾ ਕੀਤਾ ਹੁੰਦਾ ਤੁਹਾਡੇ ਨਾਲ ਚੰਗਾ ਹੁੰਦਾ, ਜੇ ਮਾੜਾ ਕਰਦੇ ਹੋ ਤਾਂ ਮਾੜਾ ਹੁੰਦਾ। ਬਸ ਇਹੀ ਸਾਡਾ ਮੈਸੇਜ ਹੈ ਫਿਲਮ ਦਾ।
ਇੱਕ ਛੋਟਾ ਜਿਹਾ ਸੰਦੇਸ਼ ਸੀਗਾ ਜੀ ਤੁਹਾਨੂੰ
ਹਾਂ, ਕਰਮਾਂ ਤੋਂ
ਜੀ।
ਵੀ ਜੇ ਕਿਤੇ ਤੁਹਾਨੂੰ ਇਹੋ ਜਿਹੇ ਬੰਦੇ ਮਿਲਣ ਤਾਂ ਉਹਨਾਂ ਦੀ ਮਦਦ ਕਰੋ, ਥੋੜੀ ਤੋਂ ਥੋੜੀ, ਬਹੁਤੀ ਤੋਂ ਬਹੁਤੀ।
ਡਰੋ, ਕਰਮਾਂ ਤੋਂ ਡਰੋ, ਕਰਮਾਂ ਤੋਂ ਡਰੋ, ਰੱਬ ਤੋਂ ਨਹੀਂ, ਕਿਉਂਕਿ ਰੱਬ ਮਾਫ ਕਰ ਦਿੰਦਾ, ਕਰਮ ਨਹੀਂ ਮਾਫ ਕਰਦੇ।
ਹਾਂਜੀ, ਉਹ ਹੁਸਨ ਜੀ ਨੇ ਸਹੀ ਕਿਹਾ ਗਾ, ਜਿਵੇਂ ਵੀ ਤੁਹਾਨੂੰ ਆਸ-ਪਾਸ ਕਿਤੇ ਵੀ ਇਦਾਂ ਦੇ ਹਨਾ ਬੰਦੇ ਮਿਲਦਾ, ਕੋਈ ਵੀ ਇਨਸਾਨ ਨਾਲ ਮਤਲਬ ਗਲਤ ਹੋ ਰਿਹਾ, ਸੋ ਪਲੀਜ਼ ਉਹਨਾਂ ਦੀ ਹੈਲਪ ਜ਼ਰੂਰ ਕਰੋ ਜਿੱਥੇ ਵੀ ਤੁਹਾਨੂੰ ਮਿਲਦਾ ਹੈ।
ਸਹੀ ਗੱਲ ਹੈ, ਜਿਹਦੀ ਵੀ ਤੁਹਾਨੂੰ ਦਿਖਦਾ ਹੈ ਕਿ ਇਹਦੀ ਲਾਈਫ ਨਾਲ ਕੋਈ ਖੇਡ ਰਿਹਾ, ਉਹਦੀ ਹੈਲਪ ਜ਼ਰੂਰ ਕਰੋ।
ਜ਼ਰੂਰ।
ਸਾਡਾ ਇਹੀ ਮੈਸੇਜ ਹੈ।
ਜ਼ਰੂਰ ਜੀ ਜ਼ਰੂਰ, ਜਿਵੇਂ ਜ਼ੁਲਮ ਕਰਨਾ ਪਾਪ ਆ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ।
ਸਹਿਣਾ ਸਹਿਣਾ ਜਾਂ ਸਭ ਤੋਂ ਵੱਧ ਪਾਪ ਹੈ।
ਸਹਿਣਾ ਵੀ ਪਾਪ ਹੈ।
ਇਹੀ ਸਾਡਾ ਮੈਸੇਜ ਸੀ,
ਤੇ
ਹਾਂਜੀ।
ਸਾਡੀ ਫਿਲਮ ਜ਼ਰੂਰ ਦੇਖਿਓ।
ਅਸੀਂ ਇਹ ਸਾਰੀ ਫਿਲਮ ਲੋਕਾਂ ਨੂੰ ਅਵੇਅਰ ਕਰਨ ਲਈ ਬਣਾਈ ਆ।
ਤੇ ਸਾਨੂੰ ਕੋਈ ਮਤਲਬ ਨਹੀਂ ਵਿਊ ਘੱਟ ਆਉਂਦੇ ਨੇ, ਵੱਧ ਆਉਂਦੇ ਨੇ, ਪਰ ਜੇ ਇਸ ਫਿਲਮ ਨੂੰ ਦੇਖ ਕੇ ਇੱਕ ਬੰਦੇ ਦੀ ਲਾਈਫ ਵੀ ਸੁਧਰ ਜਾਂਦੀ ਹੈ, ਜ਼ਿਆਦਾ ਨਹੀਂ ਤਾਂ ਉਹ ਵੀ ਸਾਨੂੰ ਲੱਗੇਗਾ ਸਾਡੀ ਫਿਲਮ ਜਿਹੜੀ ਬਣਾਈ ਹੈ ਉਹ
ਸਫਲ ਹੈ, ਸਫਲ
ਸਕਸੈਸਫੁਲ ਹੈ ਸਾਡਾ।
ਸਕਸੈਸਫੁਲ ਹੈ।
ਹੈ। ਇੱਕ ਬੰਦਾ ਵੀ ਜੇ ਸੁਧਰ ਜਾਂਦਾ।
ਹਾਂਜੀ, so ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Thank you so much, ਬਹੁਤ ਧੰਨਵਾਦ। ਲਓ ਜੀ, ਤੁਹਾਨੂੰ ਹੁਣ ਦਿਖਾਉਂਦੇ ਆ ਅਸੀਂ ਹਰਾਮੀ ਫਿਲਮ ਦਾ ਕਲਾਈਮੈਕਸ, ਤੇ ਕਮੈਂਟ ਕਰਕੇ ਵੈਸੇ ਜ਼ਰੂਰ ਦੱਸਿਓ ਕਿਵੇਂ ਲੱਗਿਆ। ਬਹੁਤ ਘੈਂਟ ਹੈ ਕਲਾਈਮੈਕਸ, ਜੋ ਕੁਝ ਹੁਣ ਤੱਕ ਤੁਸੀਂ ਦੇਖਿਆ ਉਸ ਤੋਂ ਟੋਟਲੀ ਡਿਫਰੈਂਟ ਹੈ, ਤੇ ਉਹ ਤੁਸੀਂ ਵੀਡੀਓ 'ਚ ਦੇਖਿਓ ਤੇ ਵਲੌਗ 'ਚ ਵੀ ਆਪਾਂ ਤੁਹਾਨੂੰ ਦਿਖਾਵਾਂਗੇ। 5 ਸਾਲ ਦੇ ਵਿੱਚ ਸਾਡੇ ਘਰ ਦਾ ਮਾਹੌਲ ਜਿਹੜਾ ਟੋਟਲੀ ਚੇਂਜ ਹੋ
ਲੈ ਬਈ ਰੈਡੀ,
ਹੋ ਗਿਆ ਜੀ, ਖੜ ਜਾਓ।
ਚੁੱਕਿਆ। ਇਹ ਅਮਰੂ ਦਾ ਬੇਟਾ, ਸਾਡਾ ਬੇਟਾ ਹੈ।
ਹੁਣ ਸਾਈਡ ਤੇ ਬਈ ਸਾਰੇ।
ਇੱਧਰ ਦਿਖਾ ਦੇਣਾ ਮੂੰਹ।
ਲਓ ਜੀ, ਛੋਟਾ ਅਮਰੂ ਦੇਖੋ, ਸਾਡਾ ਰਿਆਨ।
ਇਹ ਹੈਗਾ ਛੋਟਾ ਅਮਰੂ।
ਠੀਕ ਹੈ, ਹੋ ਗਿਆ ਹਾਈਡ ਆਂਟੀ?
ਤੇ ਬਾਕੀ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਚਲੋ ਜੀ।
ਚੱਲ ਬਈ।
ਹਾਂ ਬਈ, ਹਾਂਜੀ।
ਚੱਲ ਹੁਸਨ, ਕੈਮਰਾ ਕਿੱਧਰ ਲਗਾ ਬੇਟਾ? ਉਹ ਮਾਮਾ ਆ ਗਿਆ,
ਮੈਂ ਕੀ ਚੱਕ ਨਾ।
ਰਿਆਨ ਦਾ ਮਾਮਾ।
ਸਾਹਮਣੇ ਨਾ ਹੋਈ ਵੀ ਤਾਂ ਵਿੱਚ ਆਏਗਾ।
ਜਾ ਹੋ ਗਿਆ ਭਾਂਜਾ ਤੇਰਾ।
ਸਾਈਡ ਤੇ ਹੋ ਜਾ।
ਉੱਥੇ ਪਿਆ ਗਲਾਸ ਲੈ ਲੈ।
ਮੀਤ ਤਾਂ ਵਿੱਚ ਆਉਂਗੇ ਬਈ, ਸਾਈਡ ਤੇ ਰਹੋ।
ਤੇ ਸੱਸੀ ਨਾ ਨਿਕਲ ਜਾਣ।
ਉਹ ਇੰਨਾ ਇੰਨਾ ਚੌੜਾ ਕਿਉਂ ਫਰੇਮ ਲਿਆ ਦੀ ਵੀ ਉਧਰਲੀ ਬੈਠਕ ਵੀ ਆਈ ਜਾਵੇ।
ਇੱਧਰ ਵੀ ਨਾ ਆਇਓ, ਇੱਥੇ ਵੀ ਦੇਖੋ, ਨਹੀਂ ਬੈਠਣਾ ਉਹਦੇ ਵੀ ਯਾਰ ਤੂੰ ਹਾਂ ਖੜਨਾ ਨਹੀਂ।
ਜਦ ਯਾਰ ਇੱਧਰ ਖੜੀਆਂ ਸੀਗੀਆਂ ਇਹ, ਪ੍ਰੋਫਾਈਲ ਇਹਨਾਂ ਦੋਵਾਂ ਦੀ ਐ ਹੋ ਗਈ ਨਾ।
ਅੱਛਾ, ਠੀਕ ਹੈ, ਠੀਕ। ਲੈ ਵੀ ਵਿੱਚ ਨਾ ਆਇਓ ਉਧਰੋਂ, ਇਧਰਲੇ ਕਮਰੇ 'ਚ ਆ ਜਾਓ। ਰੈਡੀ ਬਈ? ਹੈ ਤਾਂ ਨਹੀਂ ਕੋਈ ਉਧਰ ਦੇਖ ਲਾ।
ਦੇਖ ਕੇ ਜੇ ਹੁਸਨ ਐਕਸ਼ਨ ਬੋਲਦੀ।
ਐਕਸ਼ਨ।
ਓ ਮੇਰਾ ਪੁੱਤਰੀ, ਆ ਮੇਰਾ ਸ਼ੇਰ ਪੁੱਤ। ਲਓ ਜੀ, ਕੱਪੜੇ ਪਾਈਏ ਹੁਣ, ਬਹਿਣ ਆਉਣ ਵਾਲੀ ਆ ਪੁੱਤ। ਲੇਟ ਹੋ ਗਿਆ ਅੱਜ ਮੇਰਾ ਸ਼ੋਨੂ ਮਾਮੂ।
ਨਾ ਲੈ ਰਿਆ ਅਮਰੂ, ਨਮਾਤਾ ਆ ਲੈ ਜਾ ਟਿਫਨ, ਮੈਂ ਬੈਗ ਚ ਪਾਉਣੀ ਆ।
ਹਾਂ ਭਾਬੀ, ਨਹਾ ਲੈ। ਕੀ ਪਤਾ ਭਾਬੀ?
ਸੇਬ ਕੱਟ ਕੇ ਪਾਤਾ, ਸੇਬ ਨਾ ਖਾ ਲੈਂਦਾ ਇਹ।
ਹਾਂ, ਸੇਬ ਖਾ ਲੈਂਦਾ। ਲੈ ਪੁੱਤ ਆਪਾਂ
ਭੈਣੇ, ਕੋਈ ਸੂਟ ਹੈਗਾ ਦੇ ਦੇ ਮੈਨੂੰ ਧੋਣ ਵਾਸਤੇ, ਮੈਂ ਕੱਪੜੇ ਧੋਣ ਲੱਗੀ ਆ।
ਨਾ ਨਾ ਮੁੱਕੋ, ਤੂੰ ਡਿਊਟੀ ਤੇ ਜਾ, ਕੱਪੜੇ ਮੈਂ ਆਪੇ ਧੋ ਲੂੰਗੀ, ਫੜਾ ਇੱਧਰ।
ਕੋਈ ਨਾ, ਮੈਂ ਧੋ ਦੇਣੇ ਸੀ।
ਨਹੀਂ ਨਹੀਂ, ਜੇ ਤੂੰ ਹੋਰ ਹੈਗੇ ਹੋਰ ਫੜਾ ਦੇ, ਲੈ ਫੜਾ ਮੈਨੂੰ, ਮੈਂ ਆਪੇ ਧੋ ਦੂੰਗੀ, ਤੂੰ ਡਿਊਟੀ ਤੇ ਜਾ।
ਹੋ ਗਿਆ ਤਿਆਰ? ਹਾਂ, ਆ ਲੈ ਪਾ ਚੱਪਲਾਂ। ਦੇਖ,
ਚੱਲ ਤੂੰ ਤਿਆਰ ਹੋ ਜਾ ਮੁੱਕੋ।
ਮੁੱਕੋ, ਤੂੰ ਰੈਡੀ ਹੋ ਜਾ ਡਿਊਟੀ ਵਾਸਤੇ, ਡਿਊਟੀ ਵਾਸਤੇ ਰੈਡੀ ਹੋ ਜਾ, ਫਿਰ ਲੇਟ ਹੋ ਜੀ।
ਦੇਖਦਾ ਹੀ ਨਹੀਂ ਮੇਰੇ ਵੱਲ ਤਾਂ ਹੈ।
ਜਾ ਤਿਆਰ ਹੋ ਜਾ ਤੂੰ।
ਚੱਲ ਠੀਕ ਆ, ਮੈਂ ਤਿਆਰ। ਸੱਚ ਭੈਣੇ, ਤੈਨੂੰ ਇੱਕ ਖੁਸ਼ਖਬਰੀ ਦੇਣੀ ਆ।
ਖੁਸ਼ਖਬਰੀ?
ਹਾਂ, ਮੇਰੇ ਕੋਲ ਨਾ ਕੁਝ ਪੈਸੇ ਪਏ ਨੇ ਇਕੱਠੇ ਕੀਤੇ।
ਅੱਛਾ।
ਤੇ ਆਪਾਂ ਨੂੰ ਮੁਰਗੀ ਫਾਰਮ ਤੋਂ ਵੀ ਵਧੀਆ ਕਮਾਈ ਹੋ ਰਹੀ ਆ।
ਚਲੋ ਵਧੀਆ।
ਮੈਂ ਸੋਚਿਆ ਆਪਾਂ ਇੱਕ ਕਿੱਲਾ ਜ਼ਮੀਨ ਦਾ ਲੈ ਲਈਏ।
ਹਾਂ, ਕੋਈ ਗੱਲ ਨਹੀਂ, ਲੈ ਲਓ।
ਤੂੰ ਐ ਕਰੀ ਫਿਰ, ਜਿਸ ਦਿਨ ਰਜਿਸਟਰੀ ਹੋਏਗੀ ਨਾ, ਸਾਡੇ ਨਾਲ ਚੱਲੀ।
ਹਾਂ, ਅੱਛਾ, ਮੈਂ ਵੀ ਨਾਲ ਚੱਲਾਂ?
ਹਾਂ, ਲੈ ਹੋਰ।
ਨਾਲ ਹੀ ਚੱਲੇਂਗੀ ਭਾਬੀ, ਅੱਧਾ ਕਿੱਲਾ ਤੇਰੇ ਨਾਲ ਹੋਊ ਚੋਂ ਅੱਧਾ ਮੇਰੇ।
ਤੇਰੇ ਸਾਈਨ ਬਹੁਤ ਜ਼ਰੂਰੀ ਨੇ।
ਅੱਛਾ, ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ।
ਹੁਣ ਇਸ ਘਰ 'ਚ ਜੋ ਕੁਝ ਵੀ ਆਊਗਾ ਨਾ, ਆਪਾਂ ਅੱਧਾ ਅੱਧਾ ਵੰਡ ਲਿਆ ਕਰਾਂਗੇ, ਸਾਂਝਾ ਹੀ ਆਊਗਾ।
ਚਲੋ ਵਧੀਆ ਮੁੱਕੋ, ਵਾਹਿਗੁਰੂ ਤਰੱਕੀ ਦੇਵੇ ਆਪਾਂ ਨੂੰ।
ਮੈਨੂੰ ਤਾਂ ਐਂ ਲੱਗਦਾ ਸੀ ਵੀ ਆਹ ਇੰਦਰ ਨੂੰ ਅੰਦਰ ਕਰਾਉਣ ਤੋਂ ਬਾਅਦ ਸ਼ਾਇਦ ਤੂੰ ਮੇਰੇ ਨਾਲ ਗੁੱਸੇ ਹੋਏਂਗੀ।
ਨਾ ਨਾ ਮੁੱਕੋ, ਉਸ ਦੀ ਜਗ੍ਹਾ ਨਾ ਉੱਥੇ ਸੀ। ਬਾਕੀ ਮੁੱਕੋ, ਤੂੰ ਜਿਸ ਦਿਨ ਦੀ ਇਸ ਘਰ ਚ ਆਈ ਹੈ ਨਾ, ਤੂੰ ਘਰ ਨੂੰ ਜੋੜ ਕੇ ਰੱਖਿਆ। ਭੈਣੇ, ਤੇਰਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਕਰਨ ਵਾਲੀ ਕਿਹੜੀ ਗੱਲ ਆ, ਇਹ ਤਾਂ ਸਭ ਕੁਝ ਵਾਹਿਗੁਰੂ ਆਪੇ ਕਰੀ ਜਾਂਦਾ।
ਹਾਂ ਮੁੱਕੋ, ਉਹ ਤਾਂ ਹੈ।
ਮੈਂ ਤਾਂ ਕੁਝ ਨਹੀਂ ਕੀਤਾ।
ਮੁੱਕੋ, ਮੈਂ ਤਾਂ ਆਪਦੇ ਰਸਤੇ ਤੋਂ ਵੀ ਭਟਕ ਗਈ ਸੀ, ਤੂੰ ਮੈਨੂੰ ਉਧਰੋਂ ਬਚਾ ਲਿਆ ਭੈਣੇ।
ਚੱਲ ਫੇਰ ਕੀ ਹੋ ਗਿਆ, ਇਨਸਾਨ ਤੋਂ ਗਲਤੀਆਂ ਹੋ ਹੀ ਜਾਂਦੀਆਂ ਨੇ। ਤੂੰ ਐਂ ਦੱਸ, ਤੇਰੇ ਦਿਲ 'ਚ ਹੁਣ ਤਾਂ ਕੋਈ ਗੁੱਸਾ ਨਹੀਂ ਹੈਗਾ?
ਨਾ ਨਾ ਭੈਣੇ, ਕਿਹੋ ਜਿਹੀਆਂ ਗੱਲਾਂ ਕਰਦੀਆਂ? ਨਾਲੇ ਤੂੰ ਤਾਂ ਵੱਡੀਆਂ ਭੈਣਾਂ ਦਾ ਫਰਜ਼ ਨਿਭਾਇਆਗਾ, ਤੇਰੇ ਨਾਲ ਮੈਨੂੰ ਕੋਈ ਗੁੱਸਾ ਨਹੀਂ।
ਭਾਬੀ ਸੱਚ ਇੱਕ ਖੁਸ਼ਖਬਰੀ ਹੋਰ ਹੈ, ਉਹ ਤੁਹਾਨੂੰ ਦੋਨਾਂ ਨੂੰ ਹੀ ਨਹੀਂ ਪਤਾ।
ਹਾਂ, ਹੋਰ ਕਿਹੜੀ
ਹੋਰ ਕੀ
4-5 ਦਿਨਾਂ ਤੱਕ ਆਪਣੇ ਮਿਸਤਰੀ ਆਉਣ ਵਾਲਾ ਹੈ, ਕੋਠੀ ਦਾ ਕੰਮ ਸ਼ੁਰੂ ਕਰਨ ਲੱਗੇ ਆਪਾਂ।
ਖੁਸ਼ਖਬਰੀ ਆ? ਅੱਛਾ ਜੀ, ਇਹ ਤਾਂ ਬਹੁਤ ਸੋਹਣੀ ਗੱਲ ਸੁਣਾਈ ਹੈ।
ਹਾਂ, ਦੋ ਦੋ ਖੁਸ਼ਖਬਰੀਆਂ ਹੋ ਗਈਆਂ।
ਅਮਰੂ, ਤੂੰ ਤਾਂ ਮੈਨੂੰ ਵੀ ਨਹੀਂ ਦੱਸਿਆ, ਬਾਹਰ ਹੀ ਬਾਹਰ।
ਆਈ ਆ ਫਿਰ, ਸਰਪ੍ਰਾਈਜ਼ ਹੈ।
ਚਲ ਵਧੀਆ ਗੱਲ ਹੈ। ਬਾਕੀ ਆਪਣਾ ਕਰਮ ਵਾਲਾ ਗੁਗਲੂ ਮੁਗਲੂ ਹੈ ਨਾ, ਜਦੋਂ ਦਾ ਆਇਆ ਨਾ ਸਾਰੇ ਕੰਮ
ਫਿਰ
ਆ ਜਾ, ਚੱਲ
ਹੀ ਵਧੀਆ ਹੋਈ ਜਾਂਦੇ ਨੇ।
ਕਿਆ ਮੰਮਾ ਤੁਸੀਂ ਤਿਆਰ ਹੋ?
ਆਓ ਚਲੀਏ।
ਮੁੱਕੋ, ਤੂੰ ਤਿਆਰ ਇਹਦੀ ਬੈਨ ਦਾ ਟਾਈਮ ਹੈ, ਤੂੰ ਤਾਂ ਤਿਆਰ ਹੋ ਜਾ।
ਰੈਡੀ ਹੋ? ਇਹਦੀ ਵੈਨ ਆਉਣ ਵਾਲੀ ਆ।
ਹਾਂ, ਮੈਂ ਤਿਆਰ ਹੁੰਦੀ ਹਾਂ।
ਤੂੰ ਟਿਫਨ ਲੈ ਜੀ, ਜੇ ਨਹੀਂ ਰੋਟੀ ਖਾਣੀ ਪੈਕ ਕਰਿਆ ਪਿਆਗਾ।
ਚੱਲ ਪਾਪਾ ਨੂੰ ਜਾ, ਇਹਨੂੰ ਛੱਡਿਆ ਨਹੀਂ ਉਹ ਬੈਨ ਤਾਂ।
ਠੀਕ ਹੈ,
ਜੇ ਟਿਫਨ ਚੱਕ ਲੈ ਆਪਣਾ। ਚੱਲ ਛੱਡਿਆ ਅਮਰੂ, ਤੂੰ ਇਹਨੂੰ ਤਿਆਰ ਆ ਤਾਂ ਇਹ।
ਠੀਕ ਠੀਕ ਆ ਬਾਬਾ।
ਬਾਏ।
ਤੇ ਮੁੱਕੂ ਮੈਂ ਕਹਿੰਦਾ ਸੀਗਾ, ਤੂੰ ਨਾ ਅੱਜ ਐ ਕਰੀ, ਅੱਜ ਛੁੱਟੀਆਂ ਲੈ ਲਾ ਤੂੰ 3-4 ਦਿਨ ਦੀ।
ਹਾਂ। ਕਿਉਂ?
ਅੱਜ ਤੋਂ ਬਾਅਦ ਇਹਨੂੰ ਵੀ ਛੁੱਟੀਆਂ ਨੇ 3-4, ਮੇਰੇ ਸਕੂਲ 'ਚ ਪਤਾ ਕਰ ਲਿਆ।
ਅੱਛਾ ਚੱਲ, ਇਹਨੂੰ ਤਾਂ ਹੋ ਜਾਣਗੇ, ਪਰ ਮੈਂ ਕਾਹਦੇ ਵਾਸਤੇ ਲੈਵਾਂ?
ਆਪਾਂ ਨਾ ਕੱਲ ਕਸੌਲੀ ਚੱਲਾਂਗੇ, ਘੁੰਮਣ ਚੱਲਦੇ ਆਪਾਂ ਕੱਲ।
ਸੱਚੀ?
ਹਾਂ,
ਤੁਸੀਂ ਤਾਂ ਮੈਨੂੰ ਪਹਿਲਾਂ ਦੱਸਿਆ ਨਹੀਂ, ਮੈਂ ਤਾਂ ਸੂਟ ਸਾਟ ਵੀ ਨਹੀਂ ਲਿੱਤੇ ਕੁਛ।
ਜਾਂਦੇ ਹੋਏ ਕਰ ਲਾਂਗੇ ਸ਼ਾਪਿੰਗ ਆਪਾਂ ਚੰਡੀਗੜ੍ਹ ਤੋਂ। ਚੱਲਦੇ ਹਾਂ, ਠੀਕ ਹੈ।
ਚੱਲ ਠੀਕ ਹੈ।
ਹਾਰਨ ਵੱਜ ਗਿਆ, ਵੈਨ ਆ ਗਈ ਇਹਦੀ।
ਤੁਸੀਂ ਇਕੱਲੇ ਇਕੱਲੇ ਜਾਓਗੇ ਕਿ ਮੈਨੂੰ ਵੀ ਲੈ ਕੇ ਜਾਓਗੇ?
ਭਾਬੀ ਤੁਸੀਂ ਘਰ ਕੌਣ ਸਾਂਭੂਗਾ ਫਿਰ?
ਚਲੋ ਕੋਈ ਨਾ, ਘਰ ਮੈਂ ਸੰਭਾਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਜਾਓ।
ਅਗਲੀ ਵਾਰੀ ਤੁਹਾਨੂੰ ਲੈ ਕੇ ਜਾਊਂਗਾ, ਠੀਕ ਹੈ। ਬਾਏ ਕਰ ਦੋ, ਬਾਏ ਕਰੋ।
ਚੱਲ ਬਾਏ।
ਇੱਧਰ ਵੱਡੀ ਮੰਮਾ ਨੂੰ ਬਾਏ ਕਰੋ, ਬਾਏ ਕਰ ਦੋ।
ਬਾਏ ਪੁੱਤ। ਚਲੋ ਛੱਡਿਆ ਛੱਡਿਆ ਅਮਰੂ। ਮੁੱਕੋ ਆ ਟਿਫਨ ਫੜ ਲਈ, ਮੈਂ ਕੱਪੜੇ ਧੋਣੀ ਆ।
ਹਾਂ ਹਾਂ।
ਠੀਕ ਹੈ।
ਬਹੁਤ ਸੋਹਣਾ।
ਬਹੁਤ।